ਵਿਸਵਦੀਪ ਸਿਆਂ, ਤੇਰੇ ਨਾਲ ਇਹੀ ਗੱਲ ਹੋਣਾ ਸੀ ਤੂੰ, ਕਿਉਂਕਿ ਗਰੀਬਾਂ ਤੇ ਮਜਲੂਮਾਂ ਦੀ ਬੋਲੀ ਆਵਾਜ਼ ਬੁਲੰਦ ਕਰਦਾ, ਤੇਰੇ ਨਾਲ ਇਹੀ ਹੋਣਾ ਸੀਗਾ। ਤੇਰੇ ਤੇ ਪਰਚਾ ਪਾਉਣਾ ਸੀਗਾ, ਕਿਉਂਕਿ ਤੇਰੇ ਨਾਲ ਤੇਰੇ ਪਿੰਡ ਦੇ, ਤੇਰੇ ਸ਼ਹਿਰ ਦੇ ਜਾਂ ਕੋਈ ਹੋਰ ਬੰਦੇ ਤੇਰਾ ਸਾਥ ਨਹੀਂ ਦਿੰਦੇ। ਵਿਸ਼ਵਦਿਆਂ ਵਿਸਵਦੀਪ ਸਿਆਂ, ਤੇਰਾ ਇਹੀ ਹਾਲ ਹੋਣਾ ਸੀਗਾ। ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ। ਅੱਜ ਗੱਲ ਕਰ ਦਿਆਂਗੇ ਵਿਸਵਦੀਪ ਫਾਜ਼ਿਲਕਾ ਤੇ ਫਾਜ਼ਿਲਕਾ ਦੀ, ਕਿੱਥੇ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਵਿਸਵਦੀਪ ਫਾਜ਼ਿਲਕਾ ਦੀ ਕੱਲ ਸਿਸਟਰ ਨੇ ਵੀਡੀਓ ਪਾਈ ਆ ਕਿ ਕਿ ਵਿਸਵਦੀਪ ਫਾਜ਼ਿਲਕਾ ਨੂੰ ਫਾਜ਼ਿਲਕਾ ਦੀ ਪੁਲਿਸ ਚੱਕ ਕੇ ਲੈ ਗਈ, ਕਿ ਜਿੱਥੇ ਪੰਚਾਇਤੀ ਬੋਲੀ ਦੀ ਕੱਲ ਪੰਚਾਇਤੀ ਜ਼ਮੀਨ ਦੀ ਕੱਲ ਬੋਲੀ ਹੋਣੀ ਸੀਗੀ, ਉੱਥੇ ਵਿਸਵਦੀਪ ਨੇ ਅਨਾਊਂਸਮੈਂਟ ਕਰਾਈ ਸੀਗੀ ਕਿ ਭਾਈ ਪੰਚਾਇਤੀ ਜ਼ਮੀਨ ਦੀ ਬੋਲੀ ਹੋਣੀ ਆ, ਜਿਹਨੇ ਵੀ ਬੋਲੀ ਦੇਣੀ ਆਗੀ ਉਹ ਪੰਚਾਇਤ ਦੇ ਪੰਚਾਇਤੀ ਘਰ ਜਾ ਕੇ ਉੱਥੇ ਬੋਲੀ ਦੇ ਸਕਦਾ ਹੈਗਾ ਪੰਚਾਇਤ ਦੇ ਸਾਹਮਣੇ। ਜਿੱਥੇ ਕਿ ਵਿਸਵਦੀਪ ਦੇ ਪਿੰਡ ਦੇ ਧਨਾਢ ਬੰਦੇ, ਜਿਨ੍ਹਾਂ ਨੂੰ ਧਨਾਢ ਕਹਿ ਦਿੰਦੇ ਆਗੇ, ਧਨਾਢ ਬੰਦੇ ਆਮ ਆਦਮੀ ਪਾਰਟੀ ਦਾ ਸਾਥ ਦੇਣ ਵਾਲੇ, ਆਮ ਆਦਮੀ ਪਾਰਟੀ ਦੇ ਸਾਥੀ ਬੰਦੇ ਵਿਸਵਦੀਪ ਦੇ ਜਦੋਂ ਬੋਲੀ ਦੇਣ ਗਿਆ ਵਿਸਵਦੀਪ, ਤਾਂ ਉਹਨਾਂ ਨੇ ਪਹਿਲਾਂ ਵਿਸਵਦੀਪ ਨੂੰ ਫੜਿਆ ਤੇ ਫੜ ਕੇ ਉਹਦਾ ਕੁੱਟਮਾਰ ਵੀ ਕੀਤੀ। ਜਿੱਥੇ ਸੁਣਨ ਚ ਆਇਆ ਕਿ ਵਿਸਵਦੀਪ ਦੀ ਕੁੱਟਮਾਰ ਵੀ ਹੋਈ ਆ ਗਈ, ਕਿ ਉਹ ਧਨਾਢ ਬੰਦਿਆਂ ਨੇ ਕੁੱਟਮਾਰ ਕੀਤੀ ਆ ਵਿਸਵਦੀਪ ਦੀ, ਤੇ ਕੁੱਟਮਾਰ ਕਰਨ ਤੋਂ ਬਾਅਦ ਵਿਸਵਦੀਪ ਤੇ ਪਰਚਾ ਪਾਇਆ ਗਿਆ ਵਾਗਾ, ਤੇ ਵਿਸਵਦੀਪ ਨੂੰ ਧੱਕੇ ਨਾਲ ਪੁਲਿਸ ਦੇ ਪਰਚਾ ਪਰਚਾ ਪਾਇਆ ਗਿਆ, ਧੱਕੇ ਨਾਲ ਪੁਲਿਸ ਲੈ ਗਈ ਕਿ ਆਮ ਆਦਮੀ ਦੇ ਬੰਦਿਆਂ ਨੇ ਵਿਸਵਦੀਪ ਨਾਲ ਧੱਕਾ ਕੀਤਾ ਵਗਾ। ਆਮ ਆਦਮੀ ਸਰਕਾਰ, ਆਮ ਆਦਮੀ ਪਾਰਟੀ ਦੇਖੋ ਇੰਨੀ ਗਿਰ ਚੁੱਕੀ ਆ ਕਿ ਇੱਕ ਛੋਟੀ ਕਾਟ ਦੇ ਬੰਦਿਆਂ ਨੂੰ ਜ਼ਮੀਨਾਂ ਨਹੀਂ ਲੈਣ ਦਿੱਤੀ। ਆਮ ਆਦਮੀ ਦੇ ਕਿਹੜੇ ਘੜੰਮ ਚੌਧਰੀ ਪਿੰਡਾਂ ਦੇ ਵਿੱਚ ਫਿਰਦੇ ਨੇਗੇ, ਕਿਹੜੇ ਘੜੰਮ ਚੌਧਰੀ ਆਪਦੇ ਆਪ ਨੂੰ ਕਹਾਉਂਦੇ ਨੇ ਪਿੰਡਾਂ ਦੇ ਵਿੱਚ ਫਿਰ ਕੇ, ਉਹ ਇੱਕ ਆਮ ਆਦਮੀ ਨੂੰ ਜ਼ਮੀਨ ਨਹੀਂ ਉਹਨਾਂ ਦੀ ਲੈਣ ਦਾ, ਜ਼ਮੀਨ ਦੀ ਬੋਲੀ ਨਹੀਂ ਕਰਨ ਦਿੱਤੇ। ਕੱਲ ਤੇ ਵੀਡੀਓ ਪਾਈ ਆ ਗਈ ਕਿ ਕੱਲ ਕੋਈ ਵੀ ਬੰਦਾ ਵਿਸਵਦੀਪ ਦੇ ਹੱਕ ਦੇ ਵਿੱਚ ਨਹੀਂ ਬੋਲਿਆ, ਜਦੋਂ ਕਿ ਆਪਾਂ ਨੂੰ ਪਤਾ ਕਿ ਭਾਨੇ ਸਿੱਧੂ ਦੇ ਜਦੋਂ ਪਰਚਾ ਪਿਆ ਸੀਗਾ ਤੇ ਵਿਸਵਦੀਪ ਵੀ ਉੱਥੇ ਪਹੁੰਚਿਆ ਸੀਗਾ ਤੇ ਉਹਨੇ ਵੀ ਹਾਰਾ ਨਾਰਾ ਮਾਰਿਆ ਸੀਗਾ ਭਾਨੇ ਸਿੱਧੂ ਦੇ ਪਰਚੇ ਵੇਲੇ, ਤੇ ਉਹਨੂੰ ਵੀ ਬਹੁਤ ਧਮਕੀਆਂ ਆਈਆਂ ਸੀ ਕਿ ਨਾ ਭਾਨੇ ਨੇ ਕੋਈ ਵੀਡੀਓ ਦਾ ਕੀਤਾ ਵਗਾ ਉਹਦੇ ਹੱਕ ਹੱਕ ਦੇ ਵਿੱਚ ਵਿਸਵਦੀਪ ਦੇ ਹਾਰਾ ਨਾਰਾ ਮਾਰਿਆ ਤੇ ਨਾ ਹੀ ਕਿਸੇ ਹੋਰ ਨੇ। ਇਹਨਾਂ ਨੂੰ ਵੀ ਕਹਿਣਾ ਚਾਹੁੰਦੇ ਆਂਗੇ ਕਿ ਭਾਨਾ ਸਿੱਧੂ, ਤੂੰ ਵੀ ਭਰਾ ਹੁਣ ਭੁੱਲ ਗਿਆ ਕਿ ਤੇਰੇ ਹੱਕ ਦੇ ਵਿੱਚ ਹਾਰਾ ਨਾਰਾ ਵਿਸਵਦੀਪ ਨੇ ਵੀ ਮਾਰਿਆ ਸੀ ਭਰਾਵਾ। ਅੱਜ ਤੂੰ ਵੀ ਪਾਸਾ ਵੱਟ ਗਿਆ ਉਹ ਬੰਦੇ ਤੋਂ, ਕਿਉਂਕਿ ਉਹ ਇੱਕ ਨੀਵੀਂ ਜਾਤੀ ਦਾ ਬੰਦਾ ਵਾ ਕਿ ਉਹ ਆਪਦੀ ਗੱਲ ਆਪਦੇ ਗਰੀਬ ਭਾਈਚਾਰੇ ਦੀ ਤੇ ਆਪਦੇ ਜੋ ਛੋਟੀਆਂ ਕਾਸਟਾਂ ਨੇ ਉਹ ਕਾਸਟਾਂ ਦੀ ਗੱਲ ਕਰਦਾ ਵਾਗਾ। ਅੱਜ ਭਾਨਾ ਸਿੱਧੂ ਵੀ ਉਹ ਵਿਸਵਦੀਪ ਤੋਂ ਪਿੱਛੇ ਹਟੇਗਾ। ਵਿਸਵਦੀਪ ਸਿਆਂ, ਤੇਰੇ ਨਾਲ ਇਹੀ ਹੋਣਾ ਸੀ, ਕਿਉਂਕਿ ਭਰਾਵਾ ਤੇਰੇ ਨਾਲ ਤੇਰੇ ਪਿੰਡ ਦੇ, ਤੇਰੇ ਸ਼ਹਿਰ ਦੇ, ਤੇਰੇ ਏਰੀਏ ਦੇ ਪਿੰਡ ਮਾਰੇ ਜਿਨ੍ਹਾਂ ਬਾਰੇ ਤੂੰ ਗੱਲ ਕਰਦਾ, ਜਿਨ੍ਹਾਂ ਦੇ ਤੂੰ ਜਿਨ੍ਹਾਂ ਨੂੰ ਜਾਗਰੂਕ ਕਰਦਾ, ਖੁਦ ਉਹੀ ਨਹੀਂ ਤੇਰੇ ਨਾਲ ਭਰਾਵਾ ਖੜ ਰਹੇ ਤਾਂ ਹੋਰ ਖੜੂਗਾ ਕੌਣ? ਤੇ ਆ ਆਮ ਆਦਮੀ ਪਾਰਟੀ ਨੂੰ ਵੀ ਕਹਿਣੇ ਚਾਹੁੰਦੇ ਆ ਕਿ ਭਰਾਵੋ, ਇੰਨੀ ਸੰਗ ਸ਼ਰਮ ਰਾਹਤੀ, ਇੰਨਾ ਸੋਧ, ਇੰਨਾ ਤੁਸੀਂ ਹੇਠਾਂ ਗਿਰ ਗਏ, ਇੰਨਾ ਤੁਸੀਂ ਮਾੜੇ ਹਾਲਾਤਾਂ ਤੇ ਆ ਗਏ ਕਿ ਇੱਕ ਮਾੜਾ ਬੰਦਾ ਪੰਚਾਇਤੀ ਜ਼ਮੀਨ ਦੀ ਬੋਲੀ ਨਹੀਂ ਦੇ ਸਕਦਾ ਹੈਗਾ, ਉਹ ਧਨਾਢ ਬੰਦਾ ਹੀ ਦੇ ਸਕਦਾ। ਕਿਉਂ ਬਈ? ਹੈਗੀ ਤਾਂ ਮਾੜੇ ਬੰਦਿਆਂ ਦੀ ਵੀ ਜ਼ਮੀਨ ਆ ਗਈ ਉੱਥੇ, ਤੇ ਮਾੜੇ ਬੰਦਿਆਂ ਦੀ ਵੀ ਉੱਥੇ ਬੋਲੀ ਦੇ ਸਕਦੇ ਆਗੇ। ਇਹ ਆਮ ਆਦਮੀ ਨੂੰ ਵੀ ਚਾਹੀਦਾ ਵਾਗਾ ਕਿ ਉੱਥੇ ਬੋਲੀ ਹਰੇਕ ਬੰਦਾ ਦੇ ਸਕਦਾ ਵਾਗਾ, ਕਿ ਉਹ ਧਨਾਢ ਬੰਦਾ ਕਿਹੜਾ ਵਾਗਾ ਜਿਹਨੇ ਵਿਸਵਦੀਪ ਤੇ ਪਰਚਾ ਪਵਾਇਆ ਵਾਗਾ, ਉਹ ਪਤਾ ਨਹੀਂ ਕਿਹੜਾ ਵਾਗਾ, ਕਿੰਨੀ ਮਾੜੀ ਹਰਕਤ ਉਹਨੇ ਕੀਤੀ ਆ ਕਿ ਵਿਸਵਦੀਪ ਦੇ ਉੱਤੇ ਪਰਚਾ ਪਵਾ ਕੇ ਉਹਨੂੰ ਜੇਲ੍ਹ ਦੇ ਵਿੱਚ ਵੀ ਭੇਜਿਆ ਤੇ ਉਹਦੇ ਉੱਤੇ ਉਹਦੇ ਕੁੱਟਮਾਰ ਵੀ ਉਹਦੀ ਕੀਤੀ। ਇੰਨੇ ਗਿਰ ਚੁੱਕੇ ਨੇਗੇ ਆਮ ਆਦਮੀ ਵਾਲੇ ਕਿ ਹੁਣ ਇਹਨਾਂ ਨੂੰ ਆਪਦਾ ਪਛਤਾਵਾ ਬਿਲਕੁਲ ਨਜ਼ਰ ਨਹੀਂ ਆ ਰਿਹਾ। ਭਗਵੰਤ ਮਾਨ ਸਿਆਂ, ਜਿੱਥੇ ਤੂੰ ਕਹਿੰਦਾ ਸੀਗਾ ਕਿ ਮੈਂ ਇੱਕ ਛੋਟੇ ਕਿਸਾਨ ਦਾ ਮੁੰਡਾ ਹੈ, ਮੈਂ ਇੱਕ ਟਿਊਬਲਾਂ ਟਿਊਬਲਾਂ ਦੇ ਉੱਤੋਂ, ਨਹਿਰਾਂ ਦੇ ਉੱਤੋਂ ਰਹਿ ਕੇ ਰਾਤ ਨੂੰ ਨੱਕੇ ਛੱਡ ਛੱਡ ਕੇ ਪਲਾ ਹੋਇਆ, ਜੈਨ ਡੋਰੀਆਂ ਬਦਲੀਆਂ ਨੇ ਮੈਂ ਮੋਟਰਾਂ ਦੀਆਂ, ਖੂਹਾਂ ਦੇ ਵਿੱਚੋਂ ਮੋਟਰਾਂ ਕੱਢ ਕੇ। ਭਗਵੰਤ ਮਾਨ ਸਿਆਂ, ਅੱਜ ਤੂੰ ਭੁੱਲ ਗਿਆ ਕਿ ਤੂੰ ਕਿੱਥੋਂ ਗਿਆ ਸੀਗਾ। ਜੇ ਲੋਕ ਤੈਨੂੰ ਭਰਾਵਾ ਇਹ ਆਸਮਾਨ ਤੇ ਪਹੁੰਚਾਉਣ ਲੱਗਿਆ ਪਹੁੰਚਾਇਆ ਵਗਾ ਤਾਂ ਆਸਮਾਨ ਤੋਂ ਥੱਲੇ ਸੱਟਣ ਲੱਗਿਆ ਵੀ ਇਹਨਾਂ ਨੇ ਮਿੰਟ ਲਾਉਣਾ ਵਗਾ, ਕੋਈ ਬਾਹਲਾ ਤੇਰੇ ਕੋਲ ਸਮਾਂ ਨਹੀਂ ਹੈਗਾ, ਕਿਉਂਕਿ ਕਿਹੜਾ ਤੂੰ ਲੋਕਾਂ ਨਾਲ ਧੱਕਾ ਕਰਦਾ। ਇਹ ਧੱਕਾ ਕਰਨਾ ਭਰਾਵਾ ਛੱਡ ਦੇ। ਕਿਹੜੇ ਤੇਰੇ ਪਿੰਡ ਦੇ ਵਿੱਚ ਘੜੰਮ ਚੌਧਰੀ ਨੇ, ਉਹਨਾਂ ਨੂੰ ਵੀ ਸਮਝਾ ਦੇ ਕਿ ਵਿਸਵਦੀਪ ਭਰਾਵਾ ਇਕੱਲਾ ਨਹੀਂ ਹੈਗਾ, ਉਹਦੇ ਪਿੱਛੇ ਕਿਹਨਾਂ ਦੀਆਂ ਮਰੀਆਂ ਜ਼ਮੀਰਾਂ ਹੋਈਆਂ ਨੇਗੀਆਂ, ਉਹ ਤਾਂ ਨਹੀਂ ਹੈਗੇ, ਕਿਹੜੇ ਜ਼ਮੀਰ ਜਾਗਦੇ ਨੇਗੇ ਉਹ ਉਹਦੇ ਪਿੱਛੇ ਜ਼ਰੂਰ ਹੈਗੇ ਨੇਗੇ। ਇਹ ਭਗਵੰਤ ਮਾਨ ਸਿਆਂ, ਤੈਨੂੰ ਵੀ ਸੂਚਿਤ ਕਰ ਦਿਆਂਗੇ ਤੇ ਤੇਰੇ ਕਿਹੜੇ ਘੜੰਮ ਚੌਧਰੀ ਨੇ ਕਿ ਪਿੰਡਾਂ ਦੇ ਵਿੱਚ ਵੱਸਦੇ, ਉਹਨਾਂ ਨੂੰ ਵੀ ਸੂਚਿਤ ਕਰ ਦਿਆਂਗੇ ਕਿ ਭਰਾਵੋ ਇੰਨਾ ਧੱਕਾ ਨਾ ਕਰੋ, ਉਹ ਇੰਨਾ ਧੱਕਾ ਕੀਤਾ ਮਹਿੰਗਾ ਵੀ ਕਈ ਵਾਰ ਪੈ ਸਕਦਾ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਉਹ ਘੜੰਮ ਚੌਧਰੀਆਂ ਤੱਕ ਤੇ ਭਗਵੰਤ ਮਾਨ ਤੱਕ ਵੀਡੀਓ ਜ਼ਰੂਰ ਪਹੁੰਚਾਇਓ। ਧੰਨਵਾਦ ਜੀ।